ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਤੁਹਾਡਾ ਆਪਣਾ ਵਿਜੇ ਇੰਦਰ ਸਿੰਗਲਾ, ਜੋ ਕਿ ਕਾਂਗਰਸ ਪਾਰਟੀ ਦਾ ਸ੍ਰੀ ਅਨੰਦਪੁਰ ਸਾਹਿਬ ਲੋਕ ਸਭਾ ਤੋਂ ਕਾਂਗਰਸ ਦਾ ਉਮੀਦਵਾਰ ਹਾਂ। ਅੱਜ ਮੈਂ ਤੁਹਾਡੇ ਸਾਰਿਆਂ ਦੇ ਨਾਲ, ਜਿਸ ਤਰ੍ਹਾਂ ਰਾਜਨੀਤਿਕ ਪਾਰਟੀਆਂ ਆਪਣਾ ਆਪਣਾ ਚੋਣ ਮੈਨੀਫੈਸਟੋ ਲੋਕਾਂ ਦੇ ਸਾਹਮਣੇ ਰੱਖਦੀਆਂ, ਮੈਂ ਸ੍ਰੀ ਅਨੰਦਪੁਰ ਸਾਹਿਬ ਵਾਸਤੇ ਜੋ ਮੇਰੀ ਸੋਚ ਹੈ, ਜੋ ਮੈਂ ਇਸ ਇਲਾਕੇ ਵਿੱਚ ਕਰਨਾ ਚਾਹੁੰਦਾ ਹਾਂ, ਮੈਂ ਅੱਜ ਇਸ ਮੈਨੀਫੈਸਟੋ ਦੇ ਰਾਹੀਂ ਤੁਹਾਡੇ ਸਾਹਮਣੇ ਰੱਖ ਰਿਹਾ। ਬਹੁਤ ਮਿਹਨਤ ਨਾਲ, ਬਹੁਤ ਤਜਰਬੇ ਦੇ ਲੋਕਾਂ ਦੇ ਨਾਲ ਗੱਲਬਾਤ ਕਰਕੇ ਮੈਂ ਇਸ ਮੈਨੀਫੈਸਟੋ ਨੂੰ ਬਣਾਇਆ ਹੈ। ਇਹ ਕੋਈ ਕਾਪੀ ਪੇਸਟ ਨਹੀਂ ਹੈ, ਪਰ ਸਿਰਫ ਤੇ ਸਿਰਫ ਉਹ ਸੋਚ, ਜਿਸ ਤਰ੍ਹਾਂ ਮੈਂ ਸੰਗਰੂਰ ਦੇ ਵਿੱਚ ਇੱਕ ਆਪਣਾ ਮੈਨੀਫੈਸਟੋ ਬਣਾਇਆ ਸੀ ਔਰ ਫਿਰ ਟੀਚਾ ਬੰਨ੍ਹ ਕੇ 5 ਸਾਲ ਉਹਦੇ ਉੱਪਰ ਕੰਮ ਕੀਤਾ, ਇਸੇ ਤਰੀਕੇ ਨਾਲ ਅੱਜ ਇਹ ਮੈਨੀਫੈਸਟੋ ਮੈਂ ਰਿਲੀਜ਼ ਕਰ ਰਿਹਾ ਹਾਂ। ਇਸ ਦੇ ਉੱਪਰ ਕੰਮ ਕਰਾਂਗਾ। ਹੋ ਸਕਦਾ ਇਹਦੇ 'ਚ ਹੋਰ ਬਹੁਤ ਸਾਰੀਆਂ ਚੀਜ਼ਾਂ ਕਰਨ ਵਾਲੀਆਂ ਹੋਣਗੀਆਂ, ਉਹ ਤੁਹਾਡੇ ਨਾਲ ਆਉਣ ਵਾਲੇ ਸਮੇਂ 'ਚ ਗੱਲਬਾਤ ਕਰਕੇ, ਤੁਹਾਡੀ ਰਾਏ ਲੈ ਕੇ ਕਰਦੇ ਰਹਾਂਗੇ। ਅੱਜ ਇੱਕ ਸਫ਼ਰ ਚਾਲੂ ਹੋਣ ਲੱਗਿਆ ਹੈ, ਤਾਂ ਮੈਂ ਸੋਚਿਆ ਕਿ ਮੈਂ ਆਪਣੀ ਸੋਚ ਤੁਹਾਡੇ ਨਾਲ ਸਾਂਝ ਕਰਾਂ। ਮੈਂ ਉਮੀਦ ਕਰਦਾ ਕਿ ਤੁਹਾਨੂੰ ਮੇਰਾ ਮੈਨੀਫੈਸਟੋ ਤੇ ਇਸ ਇਲਾਕੇ ਨਾਲ ਜੁੜੇ ਹੋਏ ਮੁੱਦੇ ਜ਼ਰੂਰ ਚੰਗੇ ਲੱਗਣਗੇ, ਜਿਨ੍ਹਾਂ ਦੇ ਉੱਪਰ ਆਉਣ ਵਾਲੇ ਸਮੇਂ 'ਚ ਗੁਰੂ ਮਹਾਰਾਜ ਨੇ ਮੌਕਾ ਦਿੱਤਾ, ਆਸ਼ੀਰਵਾਦ ਦਿੱਤਾ, ਤੁਸੀਂ ਪਿਆਰ ਦਿੱਤਾ, ਤਾਂ ਇਹਨਾਂ ਨੂੰ ਲੋਕ ਸਭਾ 'ਚ ਚੱਕਾਂਗੇ। ਭਾਰਤ ਸਰਕਾਰ ਦੇ ਹਰ ਅਦਾਰੇ 'ਚੋਂ ਇਹਨਾਂ ਵਾਸਤੇ ਪੈਸੇ ਲਿਆ ਕੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਨ ਵਾਸਤੇ ਵਿਜੇ ਇੰਦਰ ਸਿੰਗਲਾ ਹਮੇਸ਼ਾ ਵਚਨਬੱਧ ਰਹੂਗਾ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ।